Punjab ਦੇ ਵਿੱਚ ਕਹਿਰ ਦੀ ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ, ਤਾਂ ਉੱਥੇ ਹੀ ਸੂਬੇ ਭਰ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਉਣ ਦਾ ਰੁਝਾਨ ਵੀ ਸੂਬਾ ਸਰਕਾਰ ਦੀ ਨੀਅਤ ਅਤੇ ਨੀਤੀਆਂ ਦੇ ਚਲਦਿਆਂ ਜੋ ਹੈ ਸਿਖਰ ਤੇ ਹੈ, ਤੇ ਜਿਸ ਨੂੰ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਲਈ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਕਣਕ ਤੇ ਝੋਨੇ ਦੇ ਨਾੜ ਨੂੰ ਅੱਗ ਲਗਾਉਣ ਦੇ ਰੁਝਾਨ ਦਾ ਮੁੱਦਾ ਜੋ ਹੈ Delhi ਤੱਕ ਵੀ ਗੂੰਜਦਾ ਰਿਹਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਜੋ ਹੈ ਚਰਚਾ ਹਮੇਸ਼ਾ ਉੱਠਦੀ ਰਹੀ ਹੈ ਕਿ ਜੋ ਇਹ ਕਹਿ ਲਈਏ ਕਿ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਦੂਸ਼ਣ ਹੋ ਜਾਂਦਾ ਹੈ ਤਾਂ ਉਸ ਦਾ ਹਮੇਸ਼ਾ ਜ਼ਿੰਮੇਵਾਰ ਜੋ ਹੈ Punjab ਨੂੰ ਹੀ ਕਿਹਾ ਜਾਂਦਾ ਹੈ Delhi ਦੇ ਵੱਲੋਂ। ਸੋ ਹੁਣ ਜਿਸ ਤਰੀਕੇ ਦੇ ਨਾਲ ਜੋ ਹੈ ਇਸ ਵੇਲੇ ਵੀ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਤਾਂ ਇਸ ਦੇ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਜੋ ਹੈ Punjab ਦੇ ਵਾਤਾਵਰਣ ਤੇ ਵੀ ਪੈ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਪਿਛਲੀਆਂ ਸਰਕਾਰਾਂ ਸਮੇਂ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਲਾਂਕਿ ਸਿੱਧੇ ਤੌਰ ਤੇ Delhi ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਜੋ ਹੈ Punjab ਸਿਰ ਭੰਨਦੇ ਆਏ ਹਨ, ਤੇ ਸੂਬੇ ਵਿੱਚ Aam Aadmi Party ਦੇ ਸਰਕਾਰ ਬਣਨ ਤੋਂ ਇਸ ਮੁੱਦੇ ਉੱਤੇ Delhi ਦੇ ਮੁੱਖ ਮੰਤਰੀ ਵੱਲੋਂ ਧਾਰੀ ਚੁੱਪ ਤੋਂ ਬਾਅਦ ਇਸ ਵਾਰ Punjab ਦੀ Aam Aadmi Party ਵੀ ਕਣਕ ਦੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਖਾਮੋਸ਼ ਨਜ਼ਰ ਆ ਰਹੀ ਹੈ। ਦੱਸੇ ਕਿ ਨਾੜ ਫੂਕਣ ਸੰਬੰਧੀ ਜੋ ਹੈ ਮੌਜੂਦਾ ਸਰਕਾਰ ਦੀ ਅਣਐਲਾਨੀ ਸਹਿਮਤੀ ਦੇ ਚੱਲਦਿਆਂ ਵੋਟਾਂ ਦੀ ਤਿਆਰੀ ਦੇ ਵਿੱਚ ਰੁੱਝਿਆ ਪ੍ਰਸ਼ਾਸਨ ਵੀ ਜੋ ਹੈ ਕਿਤੇ ਨਾ ਕਿਤੇ ਇਹਨਾਂ ਸੱਤਾਧਾਰੀਆਂ ਦੀ ਜ਼ੁਬਾਨੀ ਹੁਕਮਾਂ ਕਾਰਨ ਜੋ ਹੈ ਇਸ ਮਾਮਲੇ ਦੇ ਵਿੱਚ ਖਾਮੋਸ਼ ਜਾਪ ਰਿਹਾ ਹੈ। ਦੱਸੇ ਕਿ ਲਿਹਾਜ਼ਾ ਅਜਿਹੀ ਖੁੱਲ੍ਹ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਤੋਂ ਜੋ ਹੈ ਨਾੜ ਨੂੰ ਅੱਗ ਲਗਾਉਣ ਤੋਂ ਸੰਕੋਚ ਕਰਨ ਵਾਲੇ ਕਿਸਾਨਾਂ ਨੇ ਵੀ ਇਸ ਵਾਰ ਦੇਖੋ ਦੇਖੀ ਨਾੜ ਨੂੰ ਅੱਗ ਲਗਾਉਣਾ ਤੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ, ਤੇ ਇੱਥੋਂ ਤੱਕ ਕਿ ਕਈ ਕਿਸਾਨ ਤਾਂ ਇਹ ਵੀ ਕਹਿੰਦੇ ਜਾਂ ਫਿਰ ਸੋਚਦੇ ਨਜ਼ਰ ਆਉਂਦੇ ਨੇ ਕਿ ਇਸ ਵਾਰ ਤਾਂ ਚਲੋ ਚੋਣਾਂ ਹਨ, ਕੋਈ ਕੁਝ ਨਹੀਂ ਕਹੇਗਾ, ਤੇ ਸ਼ਾਇਦ ਇਹ ਹੋ ਵੀ ਰਿਹਾ ਹੈ। ਤੁਹਾਨੂੰ ਦੱਸੇ ਕਿ ਮੌਜੂਦਾ ਸਰਕਾਰ ਚੋਣ ਪ੍ਰਚਾਰ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਹੈ ਤੇ ਇਸ ਮਸਲੇ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਦੱਸੇ ਕਿ ਸੂਬੇ ਦੇ ਕਿਸੇ ਵੀ ਸ਼ਹਿਰ ਕਸਬੇ ਨੂੰ ਜਾਣ ਵਾਲੀ ਜੋ ਸੜਕਾਂ ਨੇ ਉੱਥੇ ਜੇਕਰ ਨਜ਼ਰ ਮਾਰੀਏ ਤਾਂ ਹਰ ਪਾਸੇ ਅੱਗ ਲਗਾ ਕੇ ਸਾੜੀ ਹੋਈ ਨਾੜ ਦੇ ਖੇਤ ਵੇਖਣ ਨੂੰ ਮਿਲ ਰਹੇ ਨੇ, ਤੇ ਇਸ ਕਾਰਨ ਜੋ ਹੈ ਸੜਕਾਂ ਦੁਆਲੇ ਅਤੇ ਜਾਂ ਫਿਰ ਖੇਤਾਂ ਦੇ ਬੰਨਿਆਂ ਤੇ ਲੱਗੇ ਹਰੇ ਭਰੇ ਦਰਖਤ ਵੀ ਅੱਗ ਦੀਆਂ ਲਪੇਟਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਜਾ ਰਹੇ ਨੇ। ਦੱਸੇ ਕਿ ਸੜਕੀ ਹਾਦਸਿਆਂ ਦੇ ਵਿੱਚ ਜਾਨਾਂ ਜਾਣ ਦੇ ਨਾਲ ਨਾਲ ਲੋਕਾਂ ਦਾ ਆਰਥਿਕ ਪੱਖ ਤੋਂ ਵੀ ਜੋ ਹੈ ਨੁਕਸਾਨ ਹੋ ਰਿਹਾ, ਤੇ ਇੱਥੋਂ ਤੱਕ ਕਿ ਕਈ ਕਿਸਾਨ ਵੀ ਇਸ ਨਾੜ ਨੂੰ ਅੱਗ ਲਗਾਈ ਅੱਗ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਨੇ। ਸੋ ਦੱਸੇ ਕਿ ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਵਰਤਾਰੇ ਖਿਲਾਫ ਜੋ ਹੈ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ, ਪਰ ਤੁਹਾਨੂੰ ਦੱਸੇ ਕਿ ਬਦਲਾਅ ਵਾਲੀ ਸਰਕਾਰ Aam Aadmi Party ਦੇ ਵੱਲੋਂ ਸਿਆਸੀ ਲਾਲਸਾ ਲਈ ਵਰਤੀ ਇਸ ਅਣਗਹਿਲੀ ਦਾ ਖਾਮਿਆਜ਼ਾ ਜੋ ਹੈ ਭਵਿੱਖ ਵਿੱਚ ਕਿਸਾਨੀ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਭੁਗਤਣਾ ਪਵੇਗਾ, ਕਿਉਂਕਿ ਜਿਸ ਤਰੀਕੇ ਇਹ ਧੂੰਆਂ ਜੋ ਹੈ Punjab ਦੀ ਹਵਾ ਦੇ ਵਿੱਚ ਫੈਲਦਾ ਜਾ ਰਿਹਾ ਹੈ, ਇਸ ਨਾਲ ਵਾਤਾਵਰਣ ਨੂੰ ਤਾਂ ਵੱਡਾ ਨੁਕਸਾਨ ਹੋ ਹੀ ਰਿਹਾ ਹੈ। ਲੇਕਿਨ ਤੁਹਾਨੂੰ ਦੱਸਿਆ ਕਿ ਗਲੋਬਲ ਵਾਰਮਿੰਗ ਕਾਰਨ ਪਹਿਲਾਂ ਹੀ ਜੋ ਤਾਪਮਾਨ ਇਸ ਵਾਰ ਪਹਿਲਾਂ ਨਾਲੋਂ ਵਧਦਾ ਜਾ ਰਿਹਾ ਹੈ, ਤੇ ਹੁਣ ਨਾੜ ਨੂੰ ਲਗਾਈ ਜਾ ਰਹੀ ਅੱਗ ਸਥਿਤੀ ਨੂੰ ਜੋ ਹੈ ਹੋਰ ਖਰਾਬ ਕਰ ਰਹੀ ਹੈ, ਸਥਿਤੀ ਨੂੰ ਹੋਰ ਗੰਭੀਰ ਬਣਾਉਂਦੀ ਜਾ ਰਹੀ ਹੈ। ਸੋ ਹੁਣ ਤੁਸੀਂ ਕੀ ਸੋਚਦੇ ਵਿਚਾਰੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਇਹ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਆਏ ਦਿਨ ਜੋ ਹੈ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ, ਤਾਂ ਇਸ ਦੇ ਵਿੱਚ ਕਈ ਵੱਡੇ ਹਾਦਸੇ ਵੀ ਹੋ ਰਹੇ ਨੇ। ਸੋ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਇਸੇ ਤਰ੍ਹਾਂ ਹੋਰ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Ajit WebTV.
Punjab ਦੇ ਵਿੱਚ ਕਹਿਰ ਦੀ ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ, ਤਾਂ ਉੱਥੇ ਹੀ ਸੂਬੇ ਭਰ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਉਣ ਦਾ ਰੁਝਾਨ ਵੀ ਸੂਬਾ ਸਰਕਾਰ ਦੀ ਨੀਅਤ ਅਤੇ ਨੀਤੀਆਂ ਦੇ ਚਲਦਿਆਂ ਜੋ ਹੈ ਸਿਖਰ ਤੇ ਹੈ ਤੇ ਜਿਸ ਨੂੰ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਲਈ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਕਣਕ ਤੇ ਝੋਨੇ ਦੇ ਨਾੜ ਨੂੰ ਅੱਗ ਲਗਾਉਣ ਦੇ ਰੁਝਾਨ ਦਾ ਮੁੱਦਾ ਜੋ ਹੈ Delhi ਤੱਕ ਵੀ ਗੂੰਜਦਾ ਰਿਹਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਜੋ ਹੈ ਚਰਚਾ ਹਮੇਸ਼ਾ ਉੱਠਦੀ ਰਹੀ ਹੈ ਕਿ ਜੋ ਇਹ ਕਹਿ ਲਈਏ ਕਿ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਦੂਸ਼ਣ ਹੋ ਜਾਂਦਾ ਹੈ ਤਾਂ ਉਸ ਦਾ ਹਮੇਸ਼ਾ ਜ਼ਿੰਮੇਵਾਰ ਜੋ ਹੈ Punjab ਨੂੰ ਹੀ ਕਿਹਾ ਜਾਂਦਾ ਹੈ Delhi ਦੇ ਵੱਲੋਂ। ਸੋ ਹੁਣ ਜਿਸ ਤਰੀਕੇ ਦੇ ਨਾਲ ਜੋ ਹੈ ਇਸ ਵੇਲੇ ਵੀ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਤਾਂ ਇਸ ਦੇ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਜੋ ਹੈ Punjab ਦੇ ਵਾਤਾਵਰਣ ਤੇ ਵੀ ਪੈ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਪਿਛਲੀਆਂ ਸਰਕਾਰਾਂ ਸਮੇਂ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਲਾਂਕਿ ਸਿੱਧੇ ਤੌਰ ਤੇ Delhi ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਜੋ ਹੈ Punjab ਸਿਰ ਭੰਨਦੇ ਆਏ ਹਨ ਤੇ ਸੂਬੇ ਵਿੱਚ Aam Aadmi Party ਦੀ ਸਰਕਾਰ ਬਣਨ ਤੋਂ ਇਸ ਮੁੱਦੇ ਉੱਤੇ Delhi ਦੇ ਮੁੱਖ ਮੰਤਰੀ ਵੱਲੋਂ ਧਾਰੀ ਚੁੱਪ ਤੋਂ ਬਾਅਦ ਇਸ ਵਾਰ Punjab ਦੀ Aam Aadmi Party ਵੀ ਕਣਕ ਦੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਖਾਮੋਸ਼ ਨਜ਼ਰ ਆ ਰਹੀ ਹੈ। ਦੱਸੇ ਕਿ ਨਾੜ ਫੂਕਣ ਸੰਬੰਧੀ ਜੋ ਹੈ ਮੌਜੂਦਾ ਸਰਕਾਰ ਦੀ ਅਣਐਲਾਨੀ ਸਹਿਮਤੀ ਦੇ ਚੱਲਦਿਆਂ ਵੋਟਾਂ ਦੀ ਤਿਆਰੀ ਦੇ ਵਿੱਚ ਰੁੱਝਿਆ ਪ੍ਰਸ਼ਾਸਨ ਵੀ ਜੋ ਹੈ ਕਿਤੇ ਨਾ ਕਿਤੇ ਇਹਨਾਂ ਸੱਤਾਧਾਰੀਆਂ ਦੀ ਜ਼ੁਬਾਨੀ ਹੁਕਮਾਂ ਕਾਰਨ ਜੋ ਹੈ ਇਸ ਮਾਮਲੇ ਦੇ ਵਿੱਚ ਖਾਮੋਸ਼ ਜਾਪ ਰਿਹਾ ਹੈ। ਦੱਸੇ ਕਿ ਲਿਹਾਜ਼ਾ ਅਜਿਹੀ ਖੁੱਲ੍ਹ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਤੋਂ ਜੋ ਹੈ ਨਾੜ ਨੂੰ ਅੱਗ ਲਗਾਉਣ ਤੋਂ ਸੰਕੋਚ ਕਰਨ ਵਾਲੇ ਕਿਸਾਨਾਂ ਨੇ ਵੀ ਇਸ ਵਾਰ ਦੇਖੋ ਦੇਖੀ ਨਾੜ ਨੂੰ ਅੱਗ ਲਗਾਉਣਾ ਤੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ ਤੇ ਇੱਥੋਂ ਤੱਕ ਕਿ ਕਈ ਕਿਸਾਨ ਤਾਂ ਇਹ ਵੀ ਕਹਿੰਦੇ ਜਾਂ ਫਿਰ ਸੋਚਦੇ ਨਜ਼ਰ ਆਉਂਦੇ ਨੇ ਕਿ ਇਸ ਵਾਰ ਤਾਂ ਚਲੋ ਚੋਣਾਂ ਹਨ, ਕੋਈ ਕੁਝ ਨਹੀਂ ਕਹੇਗਾ ਤੇ ਸ਼ਾਇਦ ਇਹ ਹੋ ਵੀ ਰਿਹਾ ਹੈ। ਤੁਹਾਨੂੰ ਦੱਸੇ ਕਿ ਮੌਜੂਦਾ ਸਰਕਾਰ ਚੋਣ ਪ੍ਰਚਾਰ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਹੈ ਤੇ ਇਸ ਮਸਲੇ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਦੱਸੇ ਕਿ ਸੂਬੇ ਦੇ ਕਿਸੇ ਵੀ ਸ਼ਹਿਰ ਕਸਬੇ ਨੂੰ ਜਾਣ ਵਾਲੀ ਜੋ ਸੜਕਾਂ ਨੇ ਉੱਥੇ ਜੇਕਰ ਨਜ਼ਰ ਮਾਰੀਏ ਤਾਂ ਹਰ ਪਾਸੇ ਅੱਗ ਲਗਾ ਕੇ ਸਾੜੀ ਹੋਈ ਨਾੜ ਦੇ ਖੇਤ ਵੇਖਣ ਨੂੰ ਮਿਲ ਰਹੇ ਨੇ ਤੇ ਇਸ ਕਾਰਨ ਜੋ ਹੈ ਸੜਕਾਂ ਦੁਆਲੇ ਅਤੇ ਜਾਂ ਫਿਰ ਖੇਤਾਂ ਦੇ ਬੰਨਿਆਂ ਤੇ ਲੱਗੇ ਹਰੇ ਭਰੇ ਦਰਖਤ ਵੀ ਅੱਗ ਦੀਆਂ ਲਪੇਟਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਜਾ ਰਹੇ ਨੇ। ਦੱਸੇ ਕਿ ਸੜਕੀ ਹਾਦਸਿਆਂ ਦੇ ਵਿੱਚ ਜਾਨਾਂ ਜਾਣ ਦੇ ਨਾਲ ਨਾਲ ਲੋਕਾਂ ਦਾ ਆਰਥਿਕ ਪੱਖ ਤੋਂ ਵੀ ਜੋ ਹੈ ਨੁਕਸਾਨ ਹੋ ਰਿਹਾ ਤੇ ਇੱਥੋਂ ਤੱਕ ਕਿ ਕਈ ਕਿਸਾਨ ਵੀ ਇਸ ਨਾੜ ਨੂੰ ਅੱਗ ਲਗਾਈ ਅੱਗ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਨੇ। ਸੋ ਦੱਸੇ ਕਿ ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਵਰਤਾਰੇ ਖਿਲਾਫ ਜੋ ਹੈ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ, ਪਰ ਤੁਹਾਨੂੰ ਦੱਸੇ ਕਿ ਬਦਲਾਅ ਵਾਲੀ ਸਰਕਾਰ Aam Aadmi Party ਦੇ ਵੱਲੋਂ ਸਿਆਸੀ ਲਾਲਸਾ ਲਈ ਵਰਤੀ ਇਸ ਅਣਗਹਿਲੀ ਦਾ ਖਾਮਿਆਜ਼ਾ ਜੋ ਹੈ ਭਵਿੱਖ ਵਿੱਚ ਕਿਸਾਨੀ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਭੁਗਤਣਾ ਪਵੇਗਾ, ਕਿਉਂਕਿ ਜਿਸ ਤਰੀਕੇ ਇਹ ਧੂੰਆਂ ਜੋ ਹੈ Punjab ਦੀ ਹਵਾ ਦੇ ਵਿੱਚ ਫੈਲਦਾ ਜਾ ਰਿਹਾ ਹੈ, ਇਸ ਨਾਲ ਵਾਤਾਵਰਣ ਨੂੰ ਤਾਂ ਵੱਡਾ ਨੁਕਸਾਨ ਹੋ ਹੀ ਰਿਹਾ ਹੈ। ਲੇਕਿਨ ਤੁਹਾਨੂੰ ਦੱਸਿਆ ਕਿ ਗਲੋਬਲ ਵਾਰਮਿੰਗ ਕਾਰਨ ਪਹਿਲਾਂ ਹੀ ਜੋ ਤਾਪਮਾਨ ਇਸ ਵਾਰ ਪਹਿਲਾਂ ਨਾਲੋਂ ਵਧਦਾ ਜਾ ਰਿਹਾ ਹੈ ਤੇ ਹੁਣ ਨਾੜ ਨੂੰ ਲਗਾਈ ਜਾ ਰਹੀ ਅੱਗ ਸਥਿਤੀ ਨੂੰ ਜੋ ਹੈ ਹੋਰ ਖਰਾਬ ਕਰ ਰਹੀ ਹੈ, ਸਥਿਤੀ ਨੂੰ ਹੋਰ ਗੰਭੀਰ ਬਣਾਉਂਦੀ ਜਾ ਰਹੀ ਹੈ। ਸੋ ਹੁਣ ਤੁਸੀਂ ਕੀ ਸੋਚਦੇ ਵਿਚਾਰੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਇਹ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਆਏ ਦਿਨ ਜੋ ਹੈ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਇਸ ਦੇ ਵਿੱਚ ਕਈ ਵੱਡੇ ਹਾਦਸੇ ਵੀ ਹੋ ਰਹੇ ਨੇ। ਸੋ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Ajit WebTV.
Punjab ਦੇ ਵਿੱਚ ਕਹਿਰ ਦੀ ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ, ਤਾਂ ਉੱਥੇ ਹੀ ਸੂਬੇ ਭਰ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਉਣ ਦਾ ਰੁਝਾਨ ਵੀ ਸੂਬਾ ਸਰਕਾਰ ਦੀ ਨੀਅਤ ਅਤੇ ਨੀਤੀਆਂ ਦੇ ਚਲਦਿਆਂ ਜੋ ਹੈ ਸਿਖਰ ਤੇ ਹੈ ਤੇ ਜਿਸ ਨੂੰ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਲਈ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਕਣਕ ਤੇ ਝੋਨੇ ਦੇ ਨਾੜ ਨੂੰ ਅੱਗ ਲਗਾਉਣ ਦੇ ਰੁਝਾਨ ਦਾ ਮੁੱਦਾ ਜੋ ਹੈ Delhi ਤੱਕ ਵੀ ਗੂੰਜਦਾ ਰਿਹਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਜੋ ਹੈ ਚਰਚਾ ਹਮੇਸ਼ਾ ਉੱਠਦੀ ਰਹੀ ਹੈ ਕਿ ਜੋ ਇਹ ਕਹਿ ਲਈਏ ਕਿ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਦੂਸ਼ਣ ਹੋ ਜਾਂਦਾ ਹੈ ਤਾਂ ਉਸ ਦਾ ਹਮੇਸ਼ਾ ਜ਼ਿੰਮੇਵਾਰ ਜੋ ਹੈ Punjab ਨੂੰ ਹੀ ਕਿਹਾ ਜਾਂਦਾ ਹੈ Delhi ਦੇ ਵੱਲੋਂ। ਸੋ ਹੁਣ ਜਿਸ ਤਰੀਕੇ ਦੇ ਨਾਲ ਜੋ ਹੈ ਇਸ ਵੇਲੇ ਵੀ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਤਾਂ ਇਸ ਦੇ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਜੋ ਹੈ Punjab ਦੇ ਵਾਤਾਵਰਣ ਤੇ ਵੀ ਪੈ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਪਿਛਲੀਆਂ ਸਰਕਾਰਾਂ ਸਮੇਂ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਲਾਂਕਿ ਸਿੱਧੇ ਤੌਰ ਤੇ Delhi ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਜੋ ਹੈ Punjab ਸਿਰ ਭੰਨਦੇ ਆਏ ਹਨ ਤੇ ਸੂਬੇ ਵਿੱਚ Aam Aadmi Party ਦੀ ਸਰਕਾਰ ਬਣਨ ਤੋਂ ਇਸ ਮੁੱਦੇ ਉੱਤੇ Delhi ਦੇ ਮੁੱਖ ਮੰਤਰੀ ਵੱਲੋਂ ਧਾਰੀ ਚੁੱਪ ਤੋਂ ਬਾਅਦ ਇਸ ਵਾਰ Punjab ਦੀ Aam Aadmi Party ਵੀ ਕਣਕ ਦੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਖਾਮੋਸ਼ ਨਜ਼ਰ ਆ ਰਹੀ ਹੈ। ਦੱਸੇ ਕਿ ਨਾੜ ਫੂਕਣ ਸੰਬੰਧੀ ਜੋ ਹੈ ਮੌਜੂਦਾ ਸਰਕਾਰ ਦੀ ਅਣਐਲਾਨੀ ਸਹਿਮਤੀ ਦੇ ਚੱਲਦਿਆਂ ਵੋਟਾਂ ਦੀ ਤਿਆਰੀ ਦੇ ਵਿੱਚ ਰੁੱਝਿਆ ਪ੍ਰਸ਼ਾਸਨ ਵੀ ਜੋ ਹੈ ਕਿਤੇ ਨਾ ਕਿਤੇ ਇਹਨਾਂ ਸੱਤਾਧਾਰੀਆਂ ਦੀ ਜ਼ੁਬਾਨੀ ਹੁਕਮਾਂ ਕਾਰਨ ਜੋ ਹੈ ਇਸ ਮਾਮਲੇ ਦੇ ਵਿੱਚ ਖਾਮੋਸ਼ ਜਾਪ ਰਿਹਾ ਹੈ। ਦੱਸੇ ਕਿ ਲਿਹਾਜ਼ਾ ਅਜਿਹੀ ਖੁੱਲ੍ਹ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਤੋਂ ਜੋ ਹੈ ਨਾੜ ਨੂੰ ਅੱਗ ਲਗਾਉਣ ਤੋਂ ਸੰਕੋਚ ਕਰਨ ਵਾਲੇ ਕਿਸਾਨਾਂ ਨੇ ਵੀ ਇਸ ਵਾਰ ਦੇਖੋ ਦੇਖੀ ਨਾੜ ਨੂੰ ਅੱਗ ਲਗਾਉਣਾ ਤੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ ਤੇ ਇੱਥੋਂ ਤੱਕ ਕਿ ਕਈ ਕਿਸਾਨ ਤਾਂ ਇਹ ਵੀ ਕਹਿੰਦੇ ਜਾਂ ਫਿਰ ਸੋਚਦੇ ਨਜ਼ਰ ਆਉਂਦੇ ਨੇ ਕਿ ਇਸ ਵਾਰ ਤਾਂ ਚਲੋ ਚੋਣਾਂ ਹਨ, ਕੋਈ ਕੁਝ ਨਹੀਂ ਕਹੇਗਾ ਤੇ ਸ਼ਾਇਦ ਇਹ ਹੋ ਵੀ ਰਿਹਾ ਹੈ। ਤੁਹਾਨੂੰ ਦੱਸੇ ਕਿ ਮੌਜੂਦਾ ਸਰਕਾਰ ਚੋਣ ਪ੍ਰਚਾਰ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਹੈ ਤੇ ਇਸ ਮਸਲੇ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਦੱਸੇ ਕਿ ਸੂਬੇ ਦੇ ਕਿਸੇ ਵੀ ਸ਼ਹਿਰ ਕਸਬੇ ਨੂੰ ਜਾਣ ਵਾਲੀ ਜੋ ਸੜਕਾਂ ਨੇ ਉੱਥੇ ਜੇਕਰ ਨਜ਼ਰ ਮਾਰੀਏ ਤਾਂ ਹਰ ਪਾਸੇ ਅੱਗ ਲਗਾ ਕੇ ਸਾੜੀ ਹੋਈ ਨਾੜ ਦੇ ਖੇਤ ਵੇਖਣ ਨੂੰ ਮਿਲ ਰਹੇ ਨੇ ਤੇ ਇਸ ਕਾਰਨ ਜੋ ਹੈ ਸੜਕਾਂ ਦੁਆਲੇ ਅਤੇ ਜਾਂ ਫਿਰ ਖੇਤਾਂ ਦੇ ਬੰਨਿਆਂ ਤੇ ਲੱਗੇ ਹਰੇ ਭਰੇ ਦਰਖਤ ਵੀ ਅੱਗ ਦੀਆਂ ਲਪੇਟਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਜਾ ਰਹੇ ਨੇ। ਦੱਸੇ ਕਿ ਸੜਕੀ ਹਾਦਸਿਆਂ ਦੇ ਵਿੱਚ ਜਾਨਾਂ ਜਾਣ ਦੇ ਨਾਲ ਨਾਲ ਲੋਕਾਂ ਦਾ ਆਰਥਿਕ ਪੱਖ ਤੋਂ ਵੀ ਜੋ ਹੈ ਨੁਕਸਾਨ ਹੋ ਰਿਹਾ ਤੇ ਇੱਥੋਂ ਤੱਕ ਕਿ ਕਈ ਕਿਸਾਨ ਵੀ ਇਸ ਨਾੜ ਨੂੰ ਅੱਗ ਲਗਾਈ ਅੱਗ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਨੇ। ਸੋ ਦੱਸੇ ਕਿ ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਵਰਤਾਰੇ ਖਿਲਾਫ ਜੋ ਹੈ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ, ਪਰ ਤੁਹਾਨੂੰ ਦੱਸੇ ਕਿ ਬਦਲਾਅ ਵਾਲੀ ਸਰਕਾਰ Aam Aadmi Party ਦੇ ਵੱਲੋਂ ਸਿਆਸੀ ਲਾਲਸਾ ਲਈ ਵਰਤੀ ਇਸ ਅਣਗਹਿਲੀ ਦਾ ਖਾਮਿਆਜ਼ਾ ਜੋ ਹੈ ਭਵਿੱਖ ਵਿੱਚ ਕਿਸਾਨੀ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਭੁਗਤਣਾ ਪਵੇਗਾ, ਕਿਉਂਕਿ ਜਿਸ ਤਰੀਕੇ ਇਹ ਧੂੰਆਂ ਜੋ ਹੈ Punjab ਦੀ ਹਵਾ ਦੇ ਵਿੱਚ ਫੈਲਦਾ ਜਾ ਰਿਹਾ ਹੈ, ਇਸ ਨਾਲ ਵਾਤਾਵਰਣ ਨੂੰ ਤਾਂ ਵੱਡਾ ਨੁਕਸਾਨ ਹੋ ਹੀ ਰਿਹਾ ਹੈ। ਲੇਕਿਨ ਤੁਹਾਨੂੰ ਦੱਸਿਆ ਕਿ ਗਲੋਬਲ ਵਾਰਮਿੰਗ ਕਾਰਨ ਪਹਿਲਾਂ ਹੀ ਜੋ ਤਾਪਮਾਨ ਇਸ ਵਾਰ ਪਹਿਲਾਂ ਨਾਲੋਂ ਵਧਦਾ ਜਾ ਰਿਹਾ ਹੈ ਤੇ ਹੁਣ ਨਾੜ ਨੂੰ ਲਗਾਈ ਜਾ ਰਹੀ ਅੱਗ ਸਥਿਤੀ ਨੂੰ ਜੋ ਹੈ ਹੋਰ ਖਰਾਬ ਕਰ ਰਹੀ ਹੈ, ਸਥਿਤੀ ਨੂੰ ਹੋਰ ਗੰਭੀਰ ਬਣਾਉਂਦੀ ਜਾ ਰਹੀ ਹੈ। ਸੋ ਹੁਣ ਤੁਸੀਂ ਕੀ ਸੋਚਦੇ ਵਿਚਾਰੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਇਹ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਆਏ ਦਿਨ ਜੋ ਹੈ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਇਸ ਦੇ ਵਿੱਚ ਕਈ ਵੱਡੇ ਹਾਦਸੇ ਵੀ ਹੋ ਰਹੇ ਨੇ। ਸੋ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Ajit WebTV.
Punjab ਦੇ ਵਿੱਚ ਕਹਿਰ ਦੀ ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ, ਤਾਂ ਉੱਥੇ ਹੀ ਸੂਬੇ ਭਰ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਉਣ ਦਾ ਰੁਝਾਨ ਵੀ ਸੂਬਾ ਸਰਕਾਰ ਦੀ ਨੀਅਤ ਅਤੇ ਨੀਤੀਆਂ ਦੇ ਚਲਦਿਆਂ ਜੋ ਹੈ ਸਿਖਰ ਤੇ ਹੈ ਤੇ ਜਿਸ ਨੂੰ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਲਈ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਕਣਕ ਤੇ ਝੋਨੇ ਦੇ ਨਾੜ ਨੂੰ ਅੱਗ ਲਗਾਉਣ ਦੇ ਰੁਝਾਨ ਦਾ ਮੁੱਦਾ ਜੋ ਹੈ Delhi ਤੱਕ ਵੀ ਗੂੰਜਦਾ ਰਿਹਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਜੋ ਹੈ ਚਰਚਾ ਹਮੇਸ਼ਾ ਉੱਠਦੀ ਰਹੀ ਹੈ ਕਿ ਜੋ ਇਹ ਕਹਿ ਲਈਏ ਕਿ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਦੂਸ਼ਣ ਹੋ ਜਾਂਦਾ ਹੈ ਤਾਂ ਉਸ ਦਾ ਹਮੇਸ਼ਾ ਜ਼ਿੰਮੇਵਾਰ ਜੋ ਹੈ Punjab ਨੂੰ ਹੀ ਕਿਹਾ ਜਾਂਦਾ ਹੈ Delhi ਦੇ ਵੱਲੋਂ। ਸੋ ਹੁਣ ਜਿਸ ਤਰੀਕੇ ਦੇ ਨਾਲ ਜੋ ਹੈ ਇਸ ਵੇਲੇ ਵੀ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਤਾਂ ਇਸ ਦੇ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਜੋ ਹੈ Punjab ਦੇ ਵਾਤਾਵਰਣ ਤੇ ਵੀ ਪੈ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਪਿਛਲੀਆਂ ਸਰਕਾਰਾਂ ਸਮੇਂ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਲਾਂਕਿ ਸਿੱਧੇ ਤੌਰ ਤੇ Delhi ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਜੋ ਹੈ Punjab ਸਿਰ ਭੰਨਦੇ ਆਏ ਹਨ ਤੇ ਸੂਬੇ ਵਿੱਚ Aam Aadmi Party ਦੀ ਸਰਕਾਰ ਬਣਨ ਤੋਂ ਇਸ ਮੁੱਦੇ ਉੱਤੇ Delhi ਦੇ ਮੁੱਖ ਮੰਤਰੀ ਵੱਲੋਂ ਧਾਰੀ ਚੁੱਪ ਤੋਂ ਬਾਅਦ ਇਸ ਵਾਰ Punjab ਦੀ Aam Aadmi Party ਵੀ ਕਣਕ ਦੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਖਾਮੋਸ਼ ਨਜ਼ਰ ਆ ਰਹੀ ਹੈ। ਦੱਸੇ ਕਿ ਨਾੜ ਫੂਕਣ ਸੰਬੰਧੀ ਜੋ ਹੈ ਮੌਜੂਦਾ ਸਰਕਾਰ ਦੀ ਅਣਐਲਾਨੀ ਸਹਿਮਤੀ ਦੇ ਚੱਲਦਿਆਂ ਵੋਟਾਂ ਦੀ ਤਿਆਰੀ ਦੇ ਵਿੱਚ ਰੁੱਝਿਆ ਪ੍ਰਸ਼ਾਸਨ ਵੀ ਜੋ ਹੈ ਕਿਤੇ ਨਾ ਕਿਤੇ ਇਹਨਾਂ ਸੱਤਾਧਾਰੀਆਂ ਦੀ ਜ਼ੁਬਾਨੀ ਹੁਕਮਾਂ ਕਾਰਨ ਜੋ ਹੈ ਇਸ ਮਾਮਲੇ ਦੇ ਵਿੱਚ ਖਾਮੋਸ਼ ਜਾਪ ਰਿਹਾ ਹੈ। ਦੱਸੇ ਕਿ ਲਿਹਾਜ਼ਾ ਅਜਿਹੀ ਖੁੱਲ੍ਹ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਤੋਂ ਜੋ ਹੈ ਨਾੜ ਨੂੰ ਅੱਗ ਲਗਾਉਣ ਤੋਂ ਸੰਕੋਚ ਕਰਨ ਵਾਲੇ ਕਿਸਾਨਾਂ ਨੇ ਵੀ ਇਸ ਵਾਰ ਦੇਖੋ ਦੇਖੀ ਨਾੜ ਨੂੰ ਅੱਗ ਲਗਾਉਣਾ ਤੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ ਤੇ ਇੱਥੋਂ ਤੱਕ ਕਿ ਕਈ ਕਿਸਾਨ ਤਾਂ ਇਹ ਵੀ ਕਹਿੰਦੇ ਜਾਂ ਫਿਰ ਸੋਚਦੇ ਨਜ਼ਰ ਆਉਂਦੇ ਨੇ ਕਿ ਇਸ ਵਾਰ ਤਾਂ ਚਲੋ ਚੋਣਾਂ ਹਨ, ਕੋਈ ਕੁਝ ਨਹੀਂ ਕਹੇਗਾ ਤੇ ਸ਼ਾਇਦ ਇਹ ਹੋ ਵੀ ਰਿਹਾ ਹੈ। ਤੁਹਾਨੂੰ ਦੱਸੇ ਕਿ ਮੌਜੂਦਾ ਸਰਕਾਰ ਚੋਣ ਪ੍ਰਚਾਰ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਹੈ ਤੇ ਇਸ ਮਸਲੇ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਦੱਸੇ ਕਿ ਸੂਬੇ ਦੇ ਕਿਸੇ ਵੀ ਸ਼ਹਿਰ ਕਸਬੇ ਨੂੰ ਜਾਣ ਵਾਲੀ ਜੋ ਸੜਕਾਂ ਨੇ ਉੱਥੇ ਜੇਕਰ ਨਜ਼ਰ ਮਾਰੀਏ ਤਾਂ ਹਰ ਪਾਸੇ ਅੱਗ ਲਗਾ ਕੇ ਸਾੜੀ ਹੋਈ ਨਾੜ ਦੇ ਖੇਤ ਵੇਖਣ ਨੂੰ ਮਿਲ ਰਹੇ ਨੇ ਤੇ ਇਸ ਕਾਰਨ ਜੋ ਹੈ ਸੜਕਾਂ ਦੁਆਲੇ ਅਤੇ ਜਾਂ ਫਿਰ ਖੇਤਾਂ ਦੇ ਬੰਨਿਆਂ ਤੇ ਲੱਗੇ ਹਰੇ ਭਰੇ ਦਰਖਤ ਵੀ ਅੱਗ ਦੀਆਂ ਲਪੇਟਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਜਾ ਰਹੇ ਨੇ। ਦੱਸੇ ਕਿ ਸੜਕੀ ਹਾਦਸਿਆਂ ਦੇ ਵਿੱਚ ਜਾਨਾਂ ਜਾਣ ਦੇ ਨਾਲ ਨਾਲ ਲੋਕਾਂ ਦਾ ਆਰਥਿਕ ਪੱਖ ਤੋਂ ਵੀ ਜੋ ਹੈ ਨੁਕਸਾਨ ਹੋ ਰਿਹਾ ਤੇ ਇੱਥੋਂ ਤੱਕ ਕਿ ਕਈ ਕਿਸਾਨ ਵੀ ਇਸ ਨਾੜ ਨੂੰ ਅੱਗ ਲਗਾਈ ਅੱਗ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਨੇ। ਸੋ ਦੱਸੇ ਕਿ ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਵਰਤਾਰੇ ਖਿਲਾਫ ਜੋ ਹੈ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ, ਪਰ ਤੁਹਾਨੂੰ ਦੱਸੇ ਕਿ ਬਦਲਾਅ ਵਾਲੀ ਸਰਕਾਰ Aam Aadmi Party ਦੇ ਵੱਲੋਂ ਸਿਆਸੀ ਲਾਲਸਾ ਲਈ ਵਰਤੀ ਇਸ ਅਣਗਹਿਲੀ ਦਾ ਖਾਮਿਆਜ਼ਾ ਜੋ ਹੈ ਭਵਿੱਖ ਵਿੱਚ ਕਿਸਾਨੀ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਭੁਗਤਣਾ ਪਵੇਗਾ, ਕਿਉਂਕਿ ਜਿਸ ਤਰੀਕੇ ਇਹ ਧੂੰਆਂ ਜੋ ਹੈ Punjab ਦੀ ਹਵਾ ਦੇ ਵਿੱਚ ਫੈਲਦਾ ਜਾ ਰਿਹਾ ਹੈ, ਇਸ ਨਾਲ ਵਾਤਾਵਰਣ ਨੂੰ ਤਾਂ ਵੱਡਾ ਨੁਕਸਾਨ ਹੋ ਹੀ ਰਿਹਾ ਹੈ। ਲੇਕਿਨ ਤੁਹਾਨੂੰ ਦੱਸਿਆ ਕਿ ਗਲੋਬਲ ਵਾਰਮਿੰਗ ਕਾਰਨ ਪਹਿਲਾਂ ਹੀ ਜੋ ਤਾਪਮਾਨ ਇਸ ਵਾਰ ਪਹਿਲਾਂ ਨਾਲੋਂ ਵਧਦਾ ਜਾ ਰਿਹਾ ਹੈ ਤੇ ਹੁਣ ਨਾੜ ਨੂੰ ਲਗਾਈ ਜਾ ਰਹੀ ਅੱਗ ਸਥਿਤੀ ਨੂੰ ਜੋ ਹੈ ਹੋਰ ਖਰਾਬ ਕਰ ਰਹੀ ਹੈ, ਸਥਿਤੀ ਨੂੰ ਹੋਰ ਗੰਭੀਰ ਬਣਾਉਂਦੀ ਜਾ ਰਹੀ ਹੈ। ਸੋ ਹੁਣ ਤੁਸੀਂ ਕੀ ਸੋਚਦੇ ਵਿਚਾਰੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਇਹ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਆਏ ਦਿਨ ਜੋ ਹੈ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਇਸ ਦੇ ਵਿੱਚ ਕਈ ਵੱਡੇ ਹਾਦਸੇ ਵੀ ਹੋ ਰਹੇ ਨੇ। ਸੋ ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Ajit WebTV.
Punjab ਦੇ ਵਿੱਚ ਕਹਿਰ ਦੀ ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ ਹੈ, ਤਾਂ ਉੱਥੇ ਹੀ ਸੂਬੇ ਭਰ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਉਣ ਦਾ ਰੁਝਾਨ ਵੀ ਸੂਬਾ ਸਰਕਾਰ ਦੀ ਨੀਅਤ ਅਤੇ ਨੀਤੀਆਂ ਦੇ ਚਲਦਿਆਂ ਜੋ ਹੈ ਸਿਖਰ ਤੇ ਹੈ, ਤੇ ਜਿਸ ਨੂੰ ਤਾਪਮਾਨ ਦੇ ਵਿੱਚ ਹੋ ਰਹੇ ਵਾਧੇ ਲਈ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਕਣਕ ਤੇ ਝੋਨੇ ਦੇ ਨਾੜ ਨੂੰ ਅੱਗ ਲਗਾਉਣ ਦੇ ਰੁਝਾਨ ਦਾ ਮੁੱਦਾ ਜੋ ਹੈ Delhi ਤੱਕ ਵੀ ਗੂੰਜਦਾ ਰਿਹਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਜੋ ਹੈ ਚਰਚਾ ਹਮੇਸ਼ਾ ਉੱਠਦੀ ਰਹੀ ਹੈ ਕਿ ਜੋ ਇਹ ਕਹਿ ਲੈ ਕਿ ਅਗਲੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਦੂਸ਼ਣ ਹੋ ਜਾਂਦਾ ਹੈ ਤਾਂ ਉਸ ਦਾ ਹਮੇਸ਼ਾ ਜ਼ਿੰਮੇਵਾਰ ਜੋ ਹੈ Punjab ਨੂੰ ਹੀ ਕਿਹਾ ਜਾਂਦਾ ਹੈ Delhi ਦੇ ਵੱਲੋਂ। ਸੋ ਹੁਣ ਜਿਸ ਤਰੀਕੇ ਦੇ ਨਾਲ ਜੋ ਹੈ ਇਸ ਵੇਲੇ ਵੀ ਕਣਕ ਦੇ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਤਾਂ ਇਸ ਦੇ ਨਾਲ ਕਹਿ ਲਈਏ ਕਿ ਵੱਡਾ ਪ੍ਰਭਾਵ ਜੋ ਹੈ Punjab ਦੇ ਵਾਤਾਵਰਣ ਤੇ ਵੀ ਪੈ ਰਿਹਾ ਹੈ। ਦੱਸੇ ਕਿ Punjab ਦੇ ਵਿੱਚ ਪਿਛਲੀਆਂ ਸਰਕਾਰਾਂ ਸਮੇਂ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਲਾਂਕਿ ਸਿੱਧੇ ਤੌਰ ਤੇ Delhi ਦੇ ਪ੍ਰਦੂਸ਼ਿਤ ਹੋਣ ਦਾ ਭਾਂਡਾ ਜੋ ਹੈ Punjab ਸਿਰ ਭੰਨਦੇ ਆਏ ਹਨ, ਤੇ ਸੂਬੇ ਵਿੱਚ Aam Aadmi Party ਦੇ ਸਰਕਾਰ ਬਣਨ ਤੋਂ ਇਸ ਮੁੱਦੇ ਉੱਤੇ Delhi ਦੇ ਮੁੱਖ ਮੰਤਰੀ ਵੱਲੋਂ ਧਾਰੀ ਚੁੱਪ ਤੋਂ ਬਾਅਦ ਇਸ ਵਾਰ Punjab ਦੀ Aam Aadmi Party ਵੀ ਕਣਕ ਦੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਖਾਮੋਸ਼ ਨਜ਼ਰ ਆ ਰਹੀ ਹੈ। ਦੱਸੇ ਕਿ ਨਾੜ ਫੂਕਣ ਸੰਬੰਧੀ ਜੋ ਹੈ ਮੌਜੂਦਾ ਸਰਕਾਰ ਦੀ ਅਣਐਲਾਨੀ ਸਹਿਮਤੀ ਦੇ ਚੱਲਦਿਆਂ ਵੋਟਾਂ ਦੀ ਤਿਆਰੀ ਦੇ ਵਿੱਚ ਰੁੱਝਿਆ ਪ੍ਰਸ਼ਾਸਨ ਵੀ ਜੋ ਹੈ ਕਿਤੇ ਨਾ ਕਿਤੇ ਇਹਨਾਂ ਸੱਤਾਧਾਰੀਆਂ ਦੀ ਜ਼ੁਬਾਨੀ ਹੁਕਮਾਂ ਕਾਰਨ ਜੋ ਹੈ ਇਸ ਮਾਮਲੇ ਦੇ ਵਿੱਚ ਖਾਮੋਸ਼ ਜਾਪ ਰਿਹਾ ਹੈ। ਦੱਸੇ ਕਿ ਲਿਹਾਜ਼ਾ ਅਜਿਹੀ ਖੁੱਲ੍ਹ ਦੇ ਚੱਲਦਿਆਂ ਪਿਛਲੇ ਕਈ ਸਾਲਾਂ ਤੋਂ ਜੋ ਹੈ ਨਾੜ ਨੂੰ ਅੱਗ ਲਗਾਉਣ ਤੋਂ ਸੰਕੋਚ ਕਰਨ ਵਾਲੇ ਕਿਸਾਨਾਂ ਨੇ ਵੀ ਇਸ ਵਾਰ ਦੇਖੋ ਦੇਖੀ ਨਾੜ ਨੂੰ ਅੱਗ ਲਗਾਉਣਾ ਤੋਂ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ, ਤੇ ਇੱਥੋਂ ਤੱਕ ਕਿ ਕਈ ਕਿਸਾਨ ਤਾਂ ਇਹ ਵੀ ਕਹਿੰਦੇ ਜਾਂ ਫਿਰ ਸੋਚਦੇ ਨਜ਼ਰ ਆਉਂਦੇ ਨੇ ਕਿ ਇਸ ਵਾਰ ਤਾਂ ਚਲੋ ਚੋਣਾਂ ਹਨ, ਕੋਈ ਕੁਝ ਨਹੀਂ ਕਹੇਗਾ, ਤੇ ਸ਼ਾਇਦ ਇਹ ਹੋ ਵੀ ਰਿਹਾ ਹੈ। ਤੁਹਾਨੂੰ ਦੱਸੇ ਕਿ ਮੌਜੂਦਾ ਸਰਕਾਰ ਚੋਣ ਪ੍ਰਚਾਰ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਹੈ ਤੇ ਇਸ ਮਸਲੇ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਦੱਸੇ ਕਿ ਸੂਬੇ ਦੇ ਕਿਸੇ ਵੀ ਸ਼ਹਿਰ ਕਸਬੇ ਨੂੰ ਜਾਣ ਵਾਲੀ ਜੋ ਸੜਕਾਂ ਨੇ ਉੱਥੇ ਜੇਕਰ ਨਜ਼ਰ ਮਾਰੀਏ ਤਾਂ ਹਰ ਪਾਸੇ ਅੱਗ ਲਗਾ ਕੇ ਸਾੜੀ ਹੋਈ ਨਾੜ ਦੇ ਖੇਤ ਵੇਖਣ ਨੂੰ ਮਿਲ ਰਹੇ ਨੇ, ਤੇ ਇਸ ਕਾਰਨ ਜੋ ਹੈ ਸੜਕਾਂ ਦੁਆਲੇ ਅਤੇ ਜਾਂ ਫਿਰ ਖੇਤਾਂ ਦੇ ਬੰਨਿਆਂ ਤੇ ਲੱਗੇ ਹਰੇ ਭਰੇ ਦਰਖਤ ਵੀ ਅੱਗ ਦੀਆਂ ਲਪੇਟਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਝੁਲਸ ਜਾ ਰਹੇ ਨੇ। ਦੱਸੇ ਕਿ ਸੜਕੀ ਹਾਦਸਿਆਂ ਦੇ ਵਿੱਚ ਜਾਨਾਂ ਜਾਣ ਦੇ ਨਾਲ ਨਾਲ ਲੋਕਾਂ ਦਾ ਆਰਥਿਕ ਪੱਖ ਤੋਂ ਵੀ ਜੋ ਹੈ ਨੁਕਸਾਨ ਹੋ ਰਿਹਾ, ਤੇ ਇੱਥੋਂ ਤੱਕ ਕਿ ਕਈ ਕਿਸਾਨ ਵੀ ਇਸ ਨਾੜ ਨੂੰ ਅੱਗ ਲਗਾਈ ਅੱਗ ਦੀ ਲਪੇਟ ਦੇ ਵਿੱਚ ਆ ਕੇ ਮਰ ਗਏ ਨੇ। ਸੋ ਦੱਸੇ ਕਿ ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਵਰਤਾਰੇ ਖਿਲਾਫ ਜੋ ਹੈ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ, ਪਰ ਤੁਹਾਨੂੰ ਦੱਸੇ ਕਿ ਬਦਲਾਅ।